ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਸੀਰੀਆ ਦੀ ਰਾਜਧਾਨੀ ਦਮਿਸ਼ਕ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸੁਦਾਗਰ ਰਹਿੰਦਾ ਸੀ। ਉਸ ਦਾ ਇੱਕ ਬੇਟਾ ਸੀ ਜਿਸ ਦਾ ਨਾਮ ਸੁਲਤਾਨ ਸੀ। ਸੁਦਾਗਰ ਨੇ ਦਿਨ ਰਾਤ ਮਿਹਨਤ ਕਰਕੇ ਪਾਈ ਪਾਈ ਜਮ੍ਹਾਂ ਕੀਤੀ ਸੀ। ਹੁਣ ਉਸ ਦਾ ਨਾਮ ਸ਼ਹਿਰ ਦੇ ਸਭ ਤੋਂ ਅਮੀਰ ਲੋਕਾਂ ਦੇ ਵਿੱਚ ਹੁੰਦਾ ਸੀ। ਇਸ ਦੇ ਬਾਵਜੂਦ ਵੀ ਉਹ ਬਹੁਤ ਹੀ ਸਾਦਾ ਜਿਹੜਾ ਜੀਵਨ ਜ਼ਿੰਦਗੀ ਬਤੀਤ ਕਰਦਾ ਸੀ। ਇੱਕ ਦਿਨ ਅਚਾਨਕ ਸੁਦਾਗਰ ਦੀ ਸਿਹਤ ਖਰਾਬ ਹੋ ਗਈ। ਇਲਾਜ ਨਾਲ ਕੋਈ ਫਰਕ ਨਾ ਪਿਆ, ਜਿਸ ਕਰਕੇ ਜਿਹੜਾ ਸੁਦਾਗਰ ਸੀ ਚੱਲ ਵਸਿਆ। ਸੁਦਾਗਰ ਦੀ ਮੌਤ ਤੋਂ ਬਾਅਦ ਉਸ ਦੀ ਸਾਰੀ ਜਾਇਦਾਦ ਉਹਦੇ ਪੁੱਤਰ ਸੁਲਤਾਨ ਕੋਲ ਆ ਗਈ। ਇੰਨੀ ਜ਼ਿਆਦਾ ਦੌਲਤ ਪਾ ਕੇ ਉਸ ਦੀਆਂ ਅੱਖਾਂ ਫਟੀਆਂ ਦੇ ਫਟੀਆਂ ਹੀ ਰਹਿ ਗਈਆਂ। ਬਿਨਾਂ ਕਿਸੇ ਮਿਹਨਤ ਦੇ ਮਿਲੇ ਪੈਸੇ ਨੂੰ ਉਹ ਦੋਨਾਂ ਹੱਥਾਂ ਨਾਲ ਲੁਟਾਉਣ ਲੱਗਿਆ। ਉਸ ਦੀ ਹਵੇਲੀ ਦੇ ਵਿੱਚ ਦਿਨ ਰਾਤ ਉਸ ਦੇ ਖਾਣ ਪੀਣ ਵਾਲੇ ਦੋਸਤਾਂ ਦਾ ਮੇਲਾ ਲੱਗਿਆ ਰਹਿੰਦਾ। ਹਰ ਰੋਜ਼ ਸ਼ਹਿਰ ਦੇ ਕਿਸੇ ਨਾ ਕਿਸੇ ਅਮੀਰ ਆਦਮੀ ਜਾਂ ਸਰਕਾਰੀ ਅਫਸਰ ਦੀ ਦਾਵਤ ਹੁੰਦੀ, ਜਿਸ ਉੱਪਰ ਉਹ ਦਿਲ ਖੋਲ੍ਹ ਕੇ ਪੈਸੇ ਖਰਚ ਕਰਦਾ। ਹੌਲੀ-ਹੌਲੀ ਉਸ ਦਾ ਸਾਰਾ ਰੁਪਈਆ ਪੈਸਾ ਖਤਮ ਹੋਣ ਲੱਗਿਆ। ਫਿਰ ਇੱਕ ਦਿਨ ਅਜਿਹਾ ਵੀ ਆਇਆ ਕਿ ਜਦੋਂ ਉਸ ਦੇ ਕੋਲ ਇੱਕ ਫੁੱਟੀ ਕੌਡੀ ਵੀ ਨਾ ਬਚੀ। ਜਦੋਂ ਉਸ ਦੇ ਦਰਵਾਜ਼ੇ ਤੇ ਗਰੀਬੀ ਨੇ ਦਸਤਕ ਦੇਣੀ ਸ਼ੁਰੂ ਕੀਤੀ ਤਾਂ ਉਸਨੇ ਆਪਣੀ ਜ਼ਮੀਨ ਜਾਇਦਾਦ ਵੇਚਣੀ ਸ਼ੁਰੂ ਕਰ ਦਿੱਤੀ। ਪਰ ਲੱਛਣ ਉਹਦੇ ਫਿਰ ਵੀ ਉਹੀ ਰਹੇ। ਫਜ਼ੂਲ ਖਰਚੀ ਵਿੱਚ ਉਸਨੇ ਭੋਰਾ ਕਮੀ ਨਾ ਕੀਤੀ। ਅਖੀਰ ਉਹੀ ਹੋਇਆ ਜਿਹੜਾ ਹੋਣਾ ਚਾਹੀਦਾ ਸੀ। ਹੌਲੀ ਹੌਲੀ ਉਸਦੀ ਸਾਰੀ ਜ਼ਮੀਨ ਜਾਇਦਾਦ ਵਿਕ ਗਈ ਤੇ ਉਹ ਕੌਡੀ ਕੌਡੀ ਦਾ ਮੁਹਤਾਜ ਹੋ ਗਿਆ। ਦੋ ਤਿੰਨ ਵਾਰ ਭੁੱਖੇ ਰਹਿਣਾ ਪਿਆ ਤਾਂ ਉਹ ਨਾਨੀ ਯਾਦ ਆ ਗਈ। ਹੁਣ ਉਸਨੇ ਸੋਚਿਆ ਕਿ ਚਲੋ ਕੋਈ ਕੰਮਕਾਰ ਕਰ ਲੈਣਾ ਵਾ, ਜਿਹੜਾ ਕਮਾਵਾਂਗਾ ਉਸ ਨਾਲ ਘੱਟੋ ਘੱਟ ਢਿੱਡ ਤਾਂ ਭਰ ਸਕਾਂਗਾ। ਪਰ ਉਸ ਨੂੰ ਕੰਮ ਤਾਂ ਕੋਈ ਆਉਂਦਾ ਹੀ ਨਹੀਂ ਸੀ। ਲਾਚਾਰ ਮੂੰਹ ਤੇ ਕੱਪੜਾ ਬੰਨ੍ਹ ਉਹ ਮੂੰਹ ਛੁਪਾ ਕੇ ਮੰਡੀ ਦੇ ਵਿੱਚ ਗਿਆ। ਉੱਥੇ ਜਾ ਕੇ ਮਜ਼ਦੂਰੀ ਕਰ ਲਵਾਂਗਾ, ਲੇਕਿਨ ਉੱਥੇ ਤਾਂ ਪਹਿਲਾਂ ਹੀ ਮਜ਼ਦੂਰਾਂ ਦੀ ਭੀੜ ਸੀ। ਉਸ ਨੂੰ ਕਿਸੇ ਨੇ ਕੰਮ ਨਾ ਦਿੱਤਾ। ਨਵਾਂ ਜਾਣ ਕੇ ਸਾਰੇ ਜਾਣੇ ਉਸ ਨੂੰ ਕੰਮ ਦੇਣ ਤੋਂ ਹਿਚਕਚਾ ਰਹੇ ਸੀ। ਹੈਰਾਨ ਪਰੇਸ਼ਾਨ ਉਹ ਇੱਧਰ ਉੱਧਰ ਭਟਕ ਰਿਹਾ ਸੀ ਕਿ ਅਚਾਨਕ ਉਸ ਦੀ ਨਜ਼ਰ ਇੱਕ ਬੁੱਢੇ ਆਦਮੀ ਤੇ ਪਈ, ਜੋ ਕਿ ਬਹੁਤ ਹੀ ਕੀਮਤੀ ਲਿਬਾਸ ਪਹਿਨੀ ਘੁੰਮ ਰਿਹਾ ਸੀ। ਗੌਰ ਨਾਲ ਵੇਖਿਆ ਤਾਂ ਸ਼ਕਲ ਜਾਣੀ ਪਹਿਚਾਣੀ ਲੱਗੀ। ਕਰੀਬ ਗਿਆ ਤਾਂ ਖੁਸ਼ੀ ਨਾਲ ਉਛਲ ਪਿਆ। ਉਸ ਦਾ ਦੂਰ ਦਾ ਰਿਸ਼ਤੇਦਾਰ ਚਾਚਾ ਸ਼ੇਖ ਨੂਰੁਦੀਨ ਸੀ, ਜੋ ਕਾਰੋਬਾਰ ਦੇ ਸਿਲਸਿਲੇ ਵਿੱਚ ਦਮਿਸ਼ਕ ਸ਼ਹਿਰ ਤੋਂ ਬਾਹਰ ਰਹਿੰਦਾ ਸੀ। ਸਾਲਾਂ ਬਾਅਦ ਇੱਕ ਅੱਧੀ ਵਾਰ ਉਹ ਘਰ ਗੇੜਾ ਮਾਰਦਾ ਸੀ। ਸੁਲਤਾਨ ਭੱਜਦਾ ਹੋਇਆ ਸ਼ੇਖ ਦੇ ਕੋਲ ਗਿਆ ਤੇ ਬਹੁਤ ਹੀ ਅਦਬ ਦੇ ਨਾਲ ਉਹਨੂੰ ਨਮਸਕਾਰ ਕਰਨ ਲੱਗਿਆ। ਬੁੱਢੇ ਸ਼ੇਖ ਨੇ ਉਸ ਨੂੰ ਬਹੁਤ ਗੌਰ ਦੇ ਨਾਲ ਵੇਖਿਆ ਤੇ ਬੋਲਿਆ, ਉਹ ਸੁਲਤਾਨ ਤੂੰ? ਪਰ ਤੂੰ ਇਹ ਆਪਣੀ ਕੀ ਹਾਲਤ ਬਣਾ ਰੱਖੀ ਆ?
ਸੁਲਤਾਨ ਨੇ ਸ਼ੇਖ ਚਾਚਾ ਨੂੰ ਆਪਣੀ ਦੁੱਖ ਭਰੀ ਕਹਾਣੀ ਸੁਣਾਈ ਤੇ ਫਿਰ ਸਿਰ ਝੁਕਾ ਕੇ ਬੋਲਿਆ, ਚਾਚਾ ਜੀ, ਮੇਰੇ ਤੋਂ ਬਦਨਸੀਬ ਇਨਸਾਨ ਇਸ ਦੁਨੀਆ ਦੇ ਵਿੱਚ ਕੋਈ ਨਹੀਂ। ਸ਼ੇਖ ਨੂਰੁੱਦੀਨ ਚੁੱਪਚਾਪ ਖੜਾ ਸੁਲਤਾਨ ਦੀ ਗੱਲ ਸੁਣ ਰਿਹਾ ਸੀ। ਫਿਰ ਜਦੋਂ ਉਹ ਚੁੱਪ ਹੋਇਆ ਤਾਂ ਬੋਲਿਆ, ਖੈਰ ਜੋ ਹੋਇਆ ਸੋ ਹੋ ਗਿਆ, ਹੁਣ ਤੂੰ ਮੇਰੇ ਨਾਲ ਚੱਲ ਤੇ ਕੰਮਕਾਰ ਦੇ ਵਿੱਚ ਮੇਰਾ ਹੱਥ ਵਟਾ। ਅਗਰ ਤੂੰ ਮਿਹਨਤ ਨਾਲ ਕੰਮ ਕੀਤਾ ਤੇ ਬੁਰੀ ਸੰਗਤ ਦੇ ਵਿੱਚ ਨਾ ਪਿਆ, ਸ਼ਰੀਫ ਬਣ ਕੇ ਰਿਹਾ, ਤਾਂ ਦੁਨੀਆ ਦਾ ਕੋਈ ਵੀ ਦੁੱਖ ਤੇਰੇ ਆਸ-ਪਾਸ ਨਹੀਂ ਭਟਕ ਸਕੇਗਾ। ਅੰਨਾ ਕੀ ਚਾਹੇ, ਬਸ ਦੋ ਅੱਖਾਂ। ਸੁਲਤਾਨ ਰਾਜੀ ਹੋ ਗਿਆ। ਸ਼ੇਖ ਨੂਰਦੀਨ ਉਸ ਨੂੰ ਆਪਣੇ ਘਰ ਲੈ ਗਿਆ। ਘਰ ਕੀ ਸੀ, ਉਹ ਤਾਂ ਪੂਰਾ ਮਹਿਲ ਸੀ, ਜਿਸ ਵਿੱਚ ਵੀਹ ਪੱਚੀ ਕਮਰੇ, ਵੱਡੇ ਵੱਡੇ ਵਰਾਂਡੇ, ਅੱਗੇ ਪਿੱਛੇ ਫਲਦਾਰ ਦਰਖਤਾਂ ਦੇ ਬਾਗ ਲੱਗੇ ਹੋਏ ਸੀ। ਸੁਲਤਾਨ ਉਹਨਾਂ ਬਰਾਂਡਿਆਂ ਤੇ ਕਮਰਿਆਂ ਦੇ ਅੱਗੋਂ ਦੀ ਹੁੰਦਾ ਹੋਇਆ ਉਹ ਇੱਕ ਅਜੀਬ ਬਰਾਂਡੇ ਜਿਹੜਾ ਨਾ ਉਹਦੇ ਅੱਗੋਂ ਲੰਘਣ ਲੱਗਿਆ ਤਾਂ ਹੈਰਾਨੀ ਨੇ ਉਹਦੇ ਪੈਰ ਫੜ ਲਏ। ਉਹ ਬੁੱਤ ਬਣ ਕੇ ਖੜੇ ਦਾ ਖੜਾ ਰਹਿ ਗਿਆ। ਉਸ ਬਰਾਂਡੇ ਦੇ ਵਿੱਚ ਚਾਰ ਬੁੱਢੇ ਇੱਕ ਦਾਇਰੇ ਦੇ ਵਿੱਚ ਸਿਰ ਝੁਕਾ ਕੇ ਵੈਣ ਪਾ ਰਹੇ ਸੀ। ਥੋੜੀ ਦੇਰ ਬਾਅਦ ਉਹ ਸਿਰ ਉੱਪਰ ਨੂੰ ਚੁੱਕ ਕੇ ਲੰਬਾ ਠੰਡਾ ਸਾਹ ਭਰਦੇ ਤੇ ਫਿਰ ਦੁਬਾਰਾ ਸਿਰ ਝੁਕਾ ਕੇ ਰੋਣ ਲੱਗਦੇ। ਸ਼ੇਖ ਨੂਰਦੀਨ ਨੇ ਉਹਨਾਂ ਬੁੱਢਿਆਂ ਦੇ ਵੱਲ ਅਫਸੋਸਜਨਕ ਨਿਗਾਹ ਦੇ ਨਾਲ ਵੇਖਿਆ ਤੇ ਫਿਰ ਉਹਨਾਂ ਦੀ ਤਰ੍ਹਾਂ ਆਹ ਭਰ ਕੇ ਬੋਲਿਆ, ਤੂੰ ਮੇਰੀ ਤੇ ਇਹਨਾਂ ਬੁੱਢਿਆਂ ਦੀ ਦੇਖਭਾਲ ਕਰਨੀ ਹੈ। ਜ਼ਰੂਰਤ ਦੀ ਹਰ ਚੀਜ਼ ਸਾਨੂੰ ਸਮੇਂ ਤੇ ਮਿਲਦੀ ਰਹੇ, ਸਾਨੂੰ ਕਿਸੇ ਵੀ ਕਿਸਮ ਦੀ ਤਕਲੀਫ ਨਾ ਹੋਵੇ। ਲੇਕਿਨ ਇੱਕ ਗੱਲ ਦਾ ਸਖਤੀ ਨਾਲ ਖਿਆਲ ਰੱਖਣਾ, ਕਦੇ ਭੁੱਲ ਕੇ ਵੀ ਇਹ ਨਾ ਪੁੱਛਣਾ ਕਿ ਅਸੀਂ ਇਹ ਦੁਖੀ ਹੋ ਕੇ ਕਿਉਂ ਰੋਂਦੇ ਹਾਂ। ਬੋਲ, ਵਾਅਦਾ ਕਰਦਾ? ਸੁਲਤਾਨ ਨੇ ਵਾਅਦਾ ਕਰ ਲਿਆ। ਹਾਲਾਂਕਿ ਉਹ ਜਾਣਨਾ ਚਾਹੁੰਦਾ ਸੀ ਬਈ ਇਹ ਬੁੱਢੇ ਜਿਨ੍ਹਾਂ ਕੋਲ ਦੁਨੀਆ ਦੀ ਹਰ ਇੱਕ ਚੀਜ਼ ਮੌਜੂਦ ਆ, ਉਹ ਐਨੇ ਦੁਖੀ ਕਿਉਂ ਆ? ਹੁਣ ਦਿਨ ਗੁਜ਼ਰਦੇ ਗਏ, ਬੁੱਢੇ ਰੋਂਦੇ ਰਹੇ, ਸੁਲਤਾਨ ਉਹਨਾਂ ਦੀ ਦੇਖਭਾਲ ਕਰਦਾ ਰਿਹਾ। ਸ਼ੇਖ ਨੂਰਦੀਨ ਇਸ ਤੋਂ ਬਹੁਤ ਖੁਸ਼ ਸੀ। ਉਸਨੇ ਵਸੀਅਤ ਕਰ ਦਿੱਤੀ ਕਿ ਉਸ ਤੋਂ ਬਾਅਦ ਉਸ ਦੀ ਸਾਰੀ ਜਾਇਦਾਦ ਦਾ ਵਾਰਸ ਸੁਲਤਾਨ ਹੋਵੇਗਾ। ਦੋ ਸਾਲ ਇਸ ਤਰ੍ਹਾਂ ਬੀਤ ਗਏ। ਬੁੱਢੇ ਹੁਣ ਬਹੁਤ ਕਮਜ਼ੋਰ ਹੋ ਗਏ ਸਨ। ਉਹਨਾਂ ਦਾ ਅੰਤ ਸਮਾਂ ਨਜ਼ਦੀਕ ਆ ਗਿਆ ਸੀ। ਇੱਕ ਦਿਨ ਸਵੇਰੇ ਸੁਲਤਾਨ ਸੌ ਕੇ ਉੱਠਿਆ ਤਾਂ ਪਤਾ ਚੱਲਿਆ ਕਿ ਇੱਕ ਬੁੱਢਾ ਇਸ ਦੁਨੀਆ ਤੋਂ ਕੂਚ ਕਰ ਗਿਆ। ਇੱਕ ਹਫ਼ਤੇ ਬਾਅਦ ਦੂਸਰਾ ਵੀ ਚੱਲ ਵਸਿਆ। ਅਗਲੇ ਦਸ ਪੰਦਰਾਂ ਦਿਨਾਂ ਵਿੱਚ ਬਾਕੀ ਦੋ ਬੁੱਢੇ ਵੀ ਰੱਬ ਨੂੰ ਪਿਆਰੇ ਹੋ ਗਏ। ਹੁਣ ਉਸ ਹਵੇਲੀ ਦੇ ਵਿੱਚ ਸੁਲਤਾਨ ਤੇ ਸ਼ੇਖ ਨੂਰੁੱਦੀਨ ਰਹਿ ਗਏ ਸਨ। ਕੁਝ ਦਿਨਾਂ ਬਾਅਦ ਸ਼ੇਖ ਵੀ ਬਿਮਾਰ ਪੈ ਗਿਆ। ਹੁਣ ਉਸ ਤੇ ਇਸ ਤੇ ਬਚਣ ਦੀ ਕੋਈ ਉਮੀਦ ਨਾ ਰਹੀ। ਇਹ ਦੇਖ ਕੇ ਸੁਲਤਾਨ ਨੇ ਉਸ ਨੂੰ ਕਿਹਾ, ਚਾਚਾ ਜਾਨ, ਮੈਂ ਹੁਣ ਤੱਕ ਤੁਹਾਡੇ ਹੁਕਮ ਦੀ ਪਾਲਣਾ ਕੀਤੀ ਹੈ, ਕਦੇ ਇਹ ਨਾ ਪੁੱਛਿਆ ਕਿ ਤੁਸੀਂ ਅਤੇ ਤੁਹਾਡੇ ਸਾਥੀ ਐਨੇ ਉਦਾਸ ਅਤੇ ਗਮਗੀਨ ਕਿਉਂ ਰਹਿੰਦੇ ਸਨ।
ਲੇਕਿਨ ਹੁਣ ਤੁਹਾਡਾ ਆਖਰੀ ਸਮਾਂ ਆ ਗਿਆ। ਹੁਣ ਤਾਂ ਦੱਸ ਦਵੋ ਕਿ ਤੁਸੀਂ ਲੋਕ ਇੰਨੇ ਦੁਖੀ ਕਿਉਂ ਸੀ? ਸ਼ੇਖ ਨੂਰੁੱਦੀਨ ਨੇ ਆਹ ਭਰ ਕੇ ਬੋਲਿਆ, ਬੇਟਾ, ਤੈਨੂੰ ਇਹ ਗੱਲ ਪੁੱਛਣੀ ਨਹੀਂ ਸੀ ਚਾਹੀਦੀ, ਲੇਕਿਨ ਹੋ ਸਕਦਾ ਕਿ ਮੈਂ ਤੈਨੂੰ ਆਪਣੇ ਤੇ ਆਪਣੇ ਸਾਥੀਆਂ ਦੇ ਦੁੱਖ ਦਾ ਕਾਰਨ ਦੱਸ ਦਵਾਂ, ਤਾਂ ਕਿ ਜਿਸ ਤਰ੍ਹਾਂ ਨਾਲ ਤੂੰ ਇਸ ਦੁੱਖ ਦਰਦ ਤੋਂ ਮਹਿਫੂਜ਼ ਰਹੇ ਜਿਸ ਵਿੱਚ ਅਸੀਂ ਸਾਰੇ ਪੂਰੀ ਜ਼ਿੰਦਗੀ ਫਸੇ ਰਹੇ ਹਾਂ। ਇੰਨਾ ਕਹਿ ਕੇ ਸ਼ੇਖ ਥੋੜਾ ਉੱਠਿਆ ਤੇ ਪਿੱਛੇ ਸਰਾਣੇ ਦਾ ਸਹਾਰਾ ਲੈ ਕੇ ਬੈਠਿਆ ਤੇ ਫਿਰ ਇੱਕ ਹੱਥ ਨਾਲ ਸਾਹਮਣੇ ਇੱਕ ਬੰਦ ਦਰਵਾਜ਼ੇ ਦੇ ਵੱਲ ਇਸ਼ਾਰਾ ਕਰਕੇ ਬੋਲਿਆ, ਇਹ ਦਰਵਾਜ਼ਾ ਕਦੇ ਨਾ ਖੋਲ੍ਹਣਾ। ਅਗਰ ਤੂੰ ਮੇਰੀ ਇਹ ਨਸੀਹਤ ਨਾ ਮੰਨੀ ਤਾਂ ਤੇਰਾ ਵੀ ਇਹੀ ਹਾਲ ਹੋਵੇਗਾ ਜਿਹੜਾ ਸਾਡਾ ਹੋਇਆ। ਇੰਨਾ ਕਹਿ ਕੇ ਸ਼ੇਖ ਨੇ ਇੱਕ ਲੰਬਾ ਸਾਹ ਲਿਆ ਤੇ ਚੱਲ ਵਸਿਆ। ਸ਼ੇਖ ਨੂਰੁੱਦੀਨ ਦੀ ਮੌਤ ਤੋਂ ਬਾਅਦ ਉਸ ਦੀ ਸਾਰੀ ਜਾਇਦਾਦ ਦਾ ਵਾਰਸ ਸੁਲਤਾਨ ਬਣਿਆ। ਹੁਣ ਉਹ ਇੱਕ ਆਰਾਮਦਾਇਕ ਜ਼ਿੰਦਗੀ ਬਤੀਤ ਕਰਨ ਲੱਗਾ। ਉਹ ਬਹੁਤ ਖੁਸ਼ ਸੀ ਕਿ ਕਿਸਮਤ ਨੇ ਇੱਕ ਵਾਰ ਫੇਰ ਉਹਦਾ ਸਾਥ ਦਿੱਤਾ ਵਾ। ਇਸ ਵਾਰ ਉਸਨੇ ਆਪਣੀਆਂ ਪਿਛਲੀਆਂ ਗਲਤੀਆਂ ਨੂੰ ਨਾ ਦੁਹਰਾਉਣ ਦਾ ਫੈਸਲਾ ਕਰ ਲਿਆ। ਐਦਾਂ ਹੀ ਚੱਲਦੇ ਕਾਫੀ ਸਮਾਂ ਬੀਤ ਗਿਆ। ਇੱਕ ਦਿਨ ਸੁਲਤਾਨ ਉਸੇ ਦਰਵਾਜ਼ੇ ਦੇ ਕੋਲ ਦੀ ਗੁਜ਼ਰਿਆ ਜਿਸ ਨੂੰ ਸ਼ੇਖ ਨੂਰੁੱਦੀਨ ਨੇ ਖੋਲ੍ਹਣ ਤੋਂ ਮਨਾ ਕੀਤਾ ਸੀ। ਉਹਨੇ ਸਖਤ ਹਦਾਇਤ ਕੀਤੀ ਸੀ ਕਿ ਜੇ ਤੂੰ ਇਸ ਦਰਵਾਜ਼ੇ ਨੂੰ ਖੋਲ੍ਹਿਆ ਤਾਂ ਤੇਰਾ ਹਾਲ ਵੀ ਸਾਡੇ ਵਰਗਾ ਹੋ ਜਾਵੇਗਾ। ਉਸ ਨੂੰ ਆਪਣੇ ਚਾਚੇ ਦੇ ਉਹ ਅਲਫਾਜ਼ ਯਾਦ ਸਨ ਜਿਹੜੇ ਉਸਨੇ ਮਰਦੇ ਸਮੇਂ ਕਹੇ ਸਨ, ਲੇਕਿਨ ਉਹ ਇਨਸਾਨ ਸੀ, ਦਿਲਚਸਪੀ ਉਸ ਦੇ ਅੰਦਰ ਭਰ ਗਈ। ਉਹ ਆਪਣੇ ਦਿਲ ਤੇ ਕਾਬੂ ਨਾ ਰੱਖ ਸਕਿਆ ਤੇ ਉਹਨੇ ਸੋਚਿਆ ਵੀ ਦੇਖਾਂ ਤਾਂ ਸਹੀ ਇਸ ਦਰਵਾਜ਼ੇ ਦੇ ਅੰਦਰ ਇਹੋ ਜਿਹੀ ਕਿਹੜੀ ਚੀਜ਼ ਆ ਜਿਸ ਨੂੰ ਦੇਖਣ ਲਈ ਉਸ ਦੇ ਚਾਚੇ ਨੇ ਮਨਾ ਕੀਤਾ ਏ। ਉਸ ਦੇ ਦਿਮਾਗ ਨੂੰ ਉਹਨੂੰ ਬਹੁਤ ਸਮਝਾਇਆ ਵੀ ਇਹ ਕੰਮ ਨਾ ਕਰ, ਲੇਕਿਨ ਅਖੀਰ ਉਹ ਆਪਣੇ ਦਿਲ ਦੇ ਹੱਥੋਂ ਮਜਬੂਰ ਹੋ ਗਿਆ ਤੇ ਦਰਵਾਜ਼ਾ ਖੋਲ੍ਹ ਕੇ ਅੰਦਰ ਨਿਗਾਹ ਮਾਰੀ। ਦਰਵਾਜ਼ੇ ਦੇ ਅੰਦਰ ਥੱਲੇ ਨੂੰ ਪੱਥਰ ਦੀਆਂ ਪੌੜੀਆਂ ਬਣੀਆਂ ਸਨ ਜਿਹੜੀਆਂ ਇੱਕ ਲੰਮੀ ਜਿਹੀ ਸੁਰੰਗ ਦੇ ਵੱਲ ਨੂੰ ਜਾਂਦੀਆਂ ਸਨ। ਸੁਲਤਾਨ ਅੰਦਰ ਉਸ ਸੁਰੰਗ ਦੇ ਵੱਲ ਨੂੰ ਤੁਰ ਪਿਆ। ਸੁਰੰਗ ਦੇ ਅਖੀਰ ਵਿੱਚ ਇੱਕ ਮੱਧਮ ਜਿਹੀ ਰੋਸ਼ਨੀ ਟਿਮਟਿਮਾ ਰਹੀ ਸੀ। ਸੁਲਤਾਨ ਦੇ ਪੈਰ ਉਸ ਰੋਸ਼ਨੀ ਦੇ ਵੱਲ ਨੂੰ ਵਧਦੇ ਗਏ ਤੇ ਅਖੀਰ ਉਹ ਚੱਲਦੇ ਚੱਲਦੇ ਸੁਰੰਗ ਦੇ ਆਖਰੀ ਹਿੱਸੇ ਉਸ ਰੋਸ਼ਨੀ ਜਿਹੜੀ ਸੀ ਉਹਦੇ ਕੋਲ ਪਹੁੰਚ ਗਿਆ। ਉਹ ਸੁਰੰਗ ਇੱਕ ਲੰਬੇ ਚੌੜੇ ਮੈਦਾਨ ਦੇ ਵਿੱਚ ਜਾ ਨਿਕਲਦੀ ਸੀ। ਹੁਣ ਸੁਲਤਾਨ ਉਸ ਮੈਦਾਨ ਦੇ ਵਿੱਚ ਖੜਾ ਇੱਧਰ ਉੱਧਰ ਵੇਖ ਰਿਹਾ ਸੀ। ਉਸ ਨੂੰ ਸਾਹਮਣੇ ਊਠਾਂ ਦਾ ਇੱਕ ਕਾਫਲਾ ਆਉਂਦਾ ਦਿਖਾਈ ਦਿੱਤਾ। ਉਹ ਊਠ ਚਾਰ ਸਨ, ਤਿੰਨਾਂ ਊਠਾਂ ਦੇ ਉੱਪਰ ਤਿੰਨ ਆਦਮੀ ਸਵਾਰ ਸਨ ਤੇ ਚੌਥਾ ਖਾਲੀ ਸੀ। ਊਠ ਕਰੀਬ ਆਏ ਤਾਂ ਸੁਲਤਾਨ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ।
ਜਿਨ੍ਹਾਂ ਸਵਾਰਾਂ ਨੂੰ ਉਹ ਮਰਦ ਸਮਝ ਰਿਹਾ ਸੀ, ਉਹ ਔਰਤਾਂ ਸਨ, ਜਿਹੜੀਆਂ ਸ਼ਕਲ ਸੂਰਤ ਤੋਂ ਪਰੀਸਤਾਨ ਦੀਆਂ ਪਰੀਆਂ ਜਾਂ ਫਿਰ ਜੰਨਤ ਦੀਆਂ ਹੂਰਾਂ ਲੱਗ ਰਹੀਆਂ ਸਨ। ਉਹਨਾਂ ਵਿੱਚੋਂ ਇੱਕ ਔਰਤ ਥੱਲੇ ਉਤਰੀ। ਉਸਨੇ ਖਾਲੀ ਊਠ ਉੱਪਰ ਸੁਲਤਾਨ ਨੂੰ ਬਿਠਾਇਆ ਤੇ ਫਿਰ ਉਹ ਕਾਫਲਾ ਅੱਗੇ ਰਵਾਨਾ ਹੋ ਗਿਆ। ਰਸਤੇ ਵਿੱਚ ਉਹਨਾਂ ਜਿਹੜੀਆਂ ਔਰਤਾਂ ਨੂੰ ਉਹਨੇ ਪੁੱਛਿਆ ਵੀ ਉਹ ਉਸ ਨੂੰ ਕਿੱਥੇ ਲੈ ਕੇ ਜਾ ਰਹੀਆਂ ਵਾ, ਲੇਕਿਨ ਉਹ ਜਵਾਬ ਦੇ ਵਿੱਚ ਸਿਰਫ ਮੁਸਕਰਾਉਂਦੀਆਂ ਰਹੀਆਂ, ਪਰ ਬੋਲੀਆਂ ਕੁਝ ਨਾ। ਕੁਝ ਘੰਟਿਆਂ ਦੇ ਬਾਅਦ ਉਹ ਕਾਫਲਾ ਇੱਕ ਖੂਬਸੂਰਤ ਤੇ ਸਾਫ਼ ਸੁਥਰੇ ਸ਼ਹਿਰ ਵਿੱਚ ਜਾ ਪਹੁੰਚਿਆ। ਉੱਥੇ ਚਾਰੇ ਪਾਸੇ ਚਹਿਲ ਪਹਿਲ ਦਾ ਮਾਹੌਲ ਸੀ। ਲੋਕ ਆਪਣੇ ਆਪਣੇ ਕੰਮਾਂ ਦੇ ਵਿੱਚ ਵਿਅਸਤ ਸਨ। ਹਰ ਇੱਕ ਇਨਸਾਨ ਦੇ ਚਿਹਰੇ ਉੱਪਰ ਮੁਸਕਰਾਹਟ ਸੀ। ਹਰ ਇਨਸਾਨ ਖੁਸ਼ਹਾਲ ਨਜ਼ਰ ਆ ਰਿਹਾ ਸੀ। ਥੋੜ੍ਹੀ ਦੇਰ ਬਾਅਦ ਉਹ ਕਾਫਲਾ ਇੱਕ ਆਲੀਸ਼ਾਨ ਮਹਿਲ ਦੇ ਦਰਵਾਜ਼ੇ ਕੋਲ ਆ ਕੇ ਰੁਕ ਗਿਆ। ਤਿੰਨੋਂ ਔਰਤਾਂ ਉਤਰੀਆਂ ਤੇ ਸੁਲਤਾਨ ਨੂੰ ਮਹਿਲ ਦੇ ਅੰਦਰ ਲੈ ਗਈਆਂ। ਅੰਦਰ ਗਿਆ ਤਾਂ ਸੁਲਤਾਨ ਦਾ ਮੂੰਹ ਅੱਡਿਆ ਦਾ ਅੱਡਿਆ ਹੀ ਰਹਿ ਗਿਆ। ਉਹ ਮਹਿਲ ਦੀ ਹਰ ਇੱਕ ਚੀਜ਼ ਨੂੰ ਗੌਰ ਨਾਲ ਦੇਖ ਰਿਹਾ ਸੀ ਤੇ ਹੈਰਾਨੀ ਨਾਲ ਦੰਦਾਂ ਥੱਲੇ ਉਂਗਲੀਆਂ ਦਬਾ ਰਿਹਾ ਸੀ। ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਕੋਈ ਸੁਪਨਾ ਵੇਖ ਰਿਹਾ ਹੋਵੇ। ਉਹ ਔਰਤਾਂ ਸੁਲਤਾਨ ਨੂੰ ਸੁੰਦਰ ਬਾਗ ਬਗੀਚਿਆਂ, ਤਖਤਾਂ, ਖੁਸ਼ਨੁਮਾ ਫੁਹਾਰਿਆਂ ਦੇ ਕੋਲ ਦੀ ਤੋਰਦੇ ਤੋਰਦੇ ਇੱਕ ਬਹੁਤ ਹੀ ਸੋਹਣੇ ਕਮਰੇ ਦੇ ਕੋਲ ਲੈ ਗਈਆਂ, ਜਿੱਥੇ ਇੱਕ ਸੋਨੇ ਦੇ ਪਲੰਘ ਤੇ ਇੱਕ ਸੁੰਦਰ ਔਰਤ ਬੈਠੀ ਸੀ। ਕਮਰਾ ਬਹੁਤ ਹੀ ਸੋਹਣਾ ਸੀ ਤੇ ਮਨਮੋਹਕ ਸੀ। ਉਹ ਔਰਤ ਜਿਹੜੀ ਸੋਨੇ ਦੇ ਤਖਤ ਤੇ ਬੈਠੀ ਸੀ, ਉਸਨੇ ਕਿਹਾ, ਅਸੀਂ ਤੇਰਾ ਆਪਣੀ ਸਲਤਨਤ ਦੇ ਵਿੱਚ ਸਵਾਗਤ ਕਰਦੇ ਹਾਂ। ਇੱਥੇ ਸਾਡੀ ਔਰਤਾਂ ਦੀ ਜਿਹੜੀ ਹਕੂਮਤ ਹੈਗੀ ਆ ਤੇ ਅਸੀਂ ਇੱਥੇ ਜਿਹੜੀ ਹਕੂਮਤ ਕਰਦੇ ਹਾਂ, ਅਸੀਂ ਇਸ ਨੂੰ ਜੰਨਤ ਬਣਾ ਦਿੱਤਾ ਹੈ। ਇੱਥੇ ਨਾ ਕੋਈ ਚੋਰੀ ਕਰਦਾ ਹੈ, ਨਾ ਕੋਈ ਡਾਕਾ ਪਾਉਂਦਾ ਹੈ। ਹਰ ਇਨਸਾਨ ਨੂੰ ਹਰ ਜ਼ਰੂਰਤ ਦੀ ਚੀਜ਼ ਉਪਲਬਧ ਕਰਾਈ ਜਾਂਦੀ ਹੈ। ਕੋਈ ਗਰੀਬ ਨਹੀਂ ਹੈ, ਕਿਸੇ ਨੂੰ ਵੀ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈ। ਸਾਰੇ ਜਾਣੇ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹੈ। ਬੋਲੋ, ਤੁਸੀਂ ਸਾਡੀ ਸਲਤਨਤ ਦੇ ਵਿੱਚ ਰਹਿਣਾ ਚਾਹੁੰਦੇ ਹੋ? ਸੁਲਤਾਨ ਬੋਲਿਆ, ਮਲਿਕਾ ਆਲੀਆ, ਇਸ ਜੰਨਤ ਦੇ ਵਿੱਚ ਕਿਸ ਦਾ ਰਹਿਣ ਨੂੰ ਮਨ ਨਹੀਂ ਕਰੇਗਾ? ਤਾਂ ਫਿਰ ਠੀਕ ਆ, ਤੁਸੀਂ ਇੱਥੇ ਹੀ ਸਾਡੇ ਕੋਲ ਮਹਿਲ ਦੇ ਵਿੱਚ ਰਹਿਣ ਲੱਗ ਜਾਓ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖਣਾ। ਇਹ ਕਹਿ ਕੇ ਉਸਨੇ ਇੱਕ ਬੰਦ ਦਰਵਾਜ਼ਾ ਦਿਖਾਇਆ ਤੇ ਬੋਲੀ ਕਿ ਕਦੇ ਵੀ ਇਸ ਬੰਦ ਦਰਵਾਜ਼ੇ ਨੂੰ ਨਾ ਖੋਲ੍ਹਣਾ, ਨਹੀਂ ਤਾਂ ਤੂੰ ਸਾਰੀ ਉਮਰ ਪਛਤਾਏਂਗਾ। ਸੁਲਤਾਨ ਨੇ ਕਿਹਾ, ਬਈ ਠੀਕ ਆ ਮਲਿਕਾ ਸਾਹਿਬ। ਹੁਣ ਸਮਾਂ ਗੁਜ਼ਰਿਆ। ਸੁਲਤਾਨ ਨੂੰ ਉਸ ਸਲਤਨਤ ਦੇ ਵਿੱਚ ਰਹਿੰਦੇ ਇੱਕ ਸਾਲ ਬੀਤ ਗਿਆ ਸੀ। ਇਸ ਦੌਰਾਨ ਉਸਨੇ ਉੱਥੇ ਵਜ਼ੀਰ ਦੀ ਲੜਕੀ ਨਾਲ ਵਿਆਹ ਕਰਾ ਲਿਆ ਸੀ ਤੇ ਉਹ ਇੱਕ ਪਿਆਰੇ ਜਿਹੇ ਜਵਾਕ ਦਾ ਬਾਪ ਸੀ। ਉਸ ਦਾ ਹਰ ਇੱਕ ਦਿਨ, ਹਰ ਇੱਕ ਪਲ ਖੁਸ਼ੀਆਂ ਭਰਿਆ ਸੀ। ਨਾ ਕੋਈ ਫਿਕਰ ਸੀ, ਨਾ ਕੋਈ ਗਮ, ਪਰ ਹਰ ਇੱਕ ਚੀਜ਼ ਹਰ ਸਮੇਂ ਉਸਦੇ ਦਿਲ ਵਿੱਚ ਜਿਹੜੀ ਨਾ ਖਟਕਦੀ ਰਹਿੰਦੀ ਸੀ। ਉਹ ਇਹ ਪਤਾ ਕਰਨਾ ਚਾਹੁੰਦਾ ਸੀ ਕਿ ਉਹ ਬੰਦ ਦਰਵਾਜ਼ੇ ਦੇ ਅੰਦਰ ਕੀ ਹੈ, ਜਿਸ ਨੂੰ ਖੋਲ੍ਹਣ ਤੋਂ ਮਲਿਕਾ ਨੇ ਮਨਾ ਕੀਤਾ ਸੀ।
ਇੱਕ ਦਿਨ ਉਹ ਦਰਵਾਜ਼ੇ ਦੇ ਕੋਲੋਂ ਗੁਜ਼ਰ ਰਿਹਾ ਸੀ ਤਾਂ ਉਹ ਦਰਵਾਜ਼ੇ ਦੇ ਕੋਲ ਆ ਕੇ ਉਹਦੇ ਪੈਰ ਰੁਕ ਗਏ। ਉਸਦੇ ਦਿਲ ਵਿੱਚ ਤਜੱਸੁਸ ਪੈਦਾ ਹੋਇਆ ਬਈ ਅੰਦਰ ਤੇ ਵੇਖਾਂ ਕੀ ਹੈ। ਉਹਨੇ ਸੋਚਿਆ ਕਿ ਮੈਂ ਆਪਣੇ ਚਾਚੇ ਦਾ ਕਹਿਣਾ ਨਹੀਂ ਮੰਨਿਆ ਸੀ, ਜਿਸ ਕਰਕੇ ਮੈਂ ਦਰਵਾਜ਼ੇ ਨੂੰ ਖੋਲ੍ਹ ਕੇ ਇੱਥੇ ਪਹੁੰਚ ਗਿਆ। ਅਗਰ ਮਲਿਕਾ ਦਾ ਕਹਿਣਾ ਨਾ ਮੰਨਿਆ ਤਾਂ ਹੋ ਸਕਦਾ ਹੈ ਕਿ ਇਸ ਤੋਂ ਵਧੀਆ ਜੰਨਤ ਦੇ ਵਿੱਚ ਪਹੁੰਚ ਜਾਵਾਂ, ਜਿਹੜੀ ਇਸ ਨਾਲੋਂ ਵੀ ਜ਼ਿਆਦਾ ਵਧੀਆ ਤੇ ਖੂਬਸੂਰਤ ਹੋਵੇ। ਕੀ ਪਤਾ ਉੱਥੇ ਇਹਨਾਂ ਨਾਲੋਂ ਵੀ ਸੋਹਣੀਆਂ ਤੇ ਖੂਬਸੂਰਤ ਪਰੀਆਂ ਹੋਣ। ਇਹ ਸੋਚ ਕੇ ਉਸਨੇ ਦਰਵਾਜ਼ੇ ਦਾ ਕੁੰਡਾ ਫੜ ਕੇ ਖਿੱਚਿਆ। ਦਰਵਾਜ਼ਾ ਹਲਕੀ ਜਿਹੀ ਚਿਰਚਿਰਾਹਟ ਦੇ ਨਾਲ ਖੁੱਲ੍ਹ ਗਿਆ। ਉਸ ਦਰਵਾਜ਼ੇ ਦੀਆਂ ਪੌੜੀਆਂ ਵੀ ਇੱਕ ਲੰਬੀ ਜਿਹੀ ਸੁਰੰਗ ਦੇ ਵੱਲ ਨੂੰ ਜਾਂਦੀਆਂ ਸਨ। ਉਹ ਪੌੜੀਆਂ ਉੱਤਰ ਉਸ ਸੁਰੰਗ ਦੇ ਅਖੀਰ ਦੇ ਸਿਰੇ ਤੱਕ ਪਹੁੰਚ ਗਿਆ ਤੇ ਜਦੋਂ ਬਾਹਰ ਨਿਕਲਿਆ ਤਾਂ ਸੁਰੰਗ ਇੱਕਦਮ ਉਸ ਤੋਂ ਪਿੱਛੇ ਗਾਇਬ ਹੋ ਗਈ। ਹੁਣ ਉਹ ਇੱਕ ਮੈਦਾਨ ਦੇ ਵਿੱਚ ਖੜਾ ਸੀ। ਉਸਨੇ ਇੱਧਰ ਉੱਧਰ ਦੇਖਿਆ ਤਾਂ ਉਸਨੂੰ ਹਰ ਇੱਕ ਚੀਜ਼ ਜਾਣੀ ਪਹਿਚਾਣੀ ਨਜ਼ਰ ਆਉਣ ਲੱਗੀ। ਉਹ ਆਪਣੇ ਸ਼ਹਿਰ ਦੇ ਵਿੱਚ ਪਹੁੰਚ ਗਿਆ ਸੀ। ਹੁਣ ਉਸ ਨੂੰ ਪਤਾ ਲੱਗ ਗਿਆ ਸੀ ਕਿ ਬੁੱਢੇ ਕਿਉਂ ਹਰ ਸਮੇਂ ਰੋਂਦੇ ਪਿੱਟਦੇ ਰਹਿੰਦੇ ਸਨ। ਹੁਣ ਉਸ ਦੀ ਜ਼ਿੰਦਗੀ ਵੀ ਰੋਂਦੇ ਧੋਂਦੇ ਗੁਜ਼ਰੇਗੀ। ਉਹ ਆਪਣੇ ਉਸ ਖੂਬਸੂਰਤ ਘਰ ਬਾਰ, ਪਤਨੀ ਅਤੇ ਬੱਚਿਆਂ ਨੂੰ ਯਾਦ ਕਰਦਾ ਜਿਨ੍ਹਾਂ ਨੂੰ ਉਹ ਜੰਨਤ ਦੇ ਵਿੱਚ ਛੱਡ ਆਇਆ ਸੀ। ਫਿਰ ਉਹ ਧਾਹਾਂ ਮਾਰ-ਮਾਰ ਕੇ ਰੋਂਦਾ। ਐਸੇ ਤਰ੍ਹਾਂ ਉਹ ਰੋਂਦੇ ਧੋਂਦੇ ਇੱਕ ਦਿਨ ਮਰ ਗਿਆ ਤੇ ਉਸ ਦਰਵਾਜ਼ੇ ਦਾ ਰਾਜ਼ ਵੀ ਆਪਣੇ ਨਾਲ ਹੀ ਕਬਰ ਵਿੱਚ ਲੈ ਗਿਆ। ਦੋਸਤੋ, ਸੱਚ ਹੈ ਕਿ ਇਨਸਾਨ ਕਿਸੇ ਵੀ ਹਾਲਤ ਵਿੱਚ ਖੁਸ਼ ਨਹੀਂ ਹੋ ਸਕਦਾ। ਹਮੇਸ਼ਾ ਉਹ ਬਿਹਤਰ ਤੋਂ ਬਿਹਤਰ ਦੀ ਤਲਾਸ਼ ਵਿੱਚ ਰਹਿੰਦਾ। ਇਨਸਾਨ ਦੇ ਲਾਲਚ ਤੇ ਅੱਗੇ ਹੋਰ ਜਾਣਨ ਦੀ ਇੱਛਾ ਕਦੇ ਵੀ ਖਤਮ ਨਹੀਂ ਹੁੰਦੀ। ਸੁਲਤਾਨ ਕੋਲ ਸਭ ਕੁਝ ਦੌਲਤ, ਆਰਾਮ, ਪਿਆਰ, ਪਰਿਵਾਰ ਤੇ ਇੱਕ ਸੁੰਦਰ ਜ਼ਿੰਦਗੀ ਸੀ। ਫਿਰ ਵੀ ਉਸ ਦੇ ਦਿਲ ਦੀ ਬੇਚੈਨੀ ਉਸ ਨੂੰ ਉਸ ਰਾਜ਼ ਵੱਲ ਖਿੱਚ ਕੇ ਲੈ ਗਈ, ਜਿਸ ਦੇ ਖੁਲਾਸੇ ਨੇ ਉਸ ਦੀ ਪੂਰੀ ਖੁਸ਼ਹਾਲੀ ਖੋਹ ਲਈ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਇਨਸਾਨ ਆਪਣੇ ਹਾਲਾਤ ਵਿੱਚ ਸੰਤੁਸ਼ਟ ਰਹੇ ਤਾਂ ਉਹ ਜ਼ਿੰਦਗੀ ਵਿੱਚ ਆਨੰਦ ਮਾਣ ਸਕਦਾ, ਪਰ ਜੇਕਰ ਉਹ ਹਮੇਸ਼ਾ ਹੋਰ ਵੱਧ ਦੀ ਖੋਜ ਵਿੱਚ ਲੱਗਿਆ ਰਹੇ ਤਾਂ ਆਪਣੀਆਂ ਮੌਜੂਦਾ ਖੁਸ਼ੀਆਂ ਵੀ ਗੁਆ ਬੈਠਦਾ। ਜੀਵਨ ਵਿੱਚ ਅਕਲਮੰਦੀ, ਸਬਰ ਤੇ ਸੰਤੋਖ ਸਭ ਤੋਂ ਵੱਡਾ ਖਜ਼ਾਨਾ। ਜੋ ਮਨੁੱਖ ਹਮੇਸ਼ਾ ਇਸ ਸੋਚ ਵਿੱਚ ਰਹਿੰਦਾ ਕਿ ਇਸ ਤੋਂ ਵੀ ਚੰਗਾ ਕੀ ਹੋ ਸਕਦਾ, ਆਖਰਕਾਰ ਉਸ ਦੇ ਹੱਥ ਵਿੱਚ ਜੋ ਕੁਝ ਹੁੰਦਾ ਉਸ ਨੂੰ ਵੀ ਗੁਆ ਲੈਂਦਾ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀ ਹੋਰ ਮਜ਼ੇਦਾਰ, ਸਿੱਖਿਆਦਾਇਕ, ਦਿਲਚਸਪ ਕਹਾਣੀਆਂ ਸੁਣਨ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ।